ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਵਲੌਗ 'ਚ। ਸਵੇਰ ਦੇ ਅੱਠ ਵਜੇ ਦਾ ਟਾਈਮ ਹੋ ਚੁੱਕਿਆ ਹੈ ਤੇ ਮੈਂ ਗਾਈ ਦੀ ਧਾਰ ਧੂਰ ਕੱਢ ਕੇ ਦੁੱਧ ਦੇ ਆਇਆ ਘਰੇ ਤੇ ਹੁਣ ਲੱਗਾ ਏ ਇੱਧਰ ਸਾਫ਼ ਸਫਾਈ ਕਰਨ, ਗੋਹਾ ਗੋਹਾ ਥੋੜ੍ਹਾ ਜਿਹਾ ਜਿਹੜਾ ਚੁੱਕਣ, ਤੇ ਆਪਾਂ ਟੋਮੀ ਨੂੰ ਖੁੱਲ੍ਹਾ ਛੱਡ ਦਿੱਤਾ ਹੈ। ਹਾਂਜੀ, ਆਹ ਦੇਖੋ ਅੰਮ੍ਰਿਤ, ਅੱਜ ਇਹਨੂੰ ਚਾਅ ਚੜਿਆ ਤਾਂ ਟਾਈਮ ਨਾਲ ਉੱਠ ਗਿਆ ਨਾ। ਅੱਜ ਮੰਮੀ ਨੇ, ਇਹਦੇ ਨੇ, ਭਰਾ ਨੇ ਆ ਜਾਣਾ ਵਾਪਸ, ਆਉਣ ਵਾਲੇ ਬਸ ਥੋੜ੍ਹੀ ਦੇਰ ਤੱਕ। ਉਹ ਆਟੋ ਜਾ ਰਿਹਾ ਏ, ਉਹ ਲੈ ਕੇ ਆਊਗਾ। ਉਹ ਫੋਨ ਕਰਕੇ ਬੁਲਾ ਲਿਆ ਸੀ ਨਾ, ਇਹ ਵੀ ਜਾਊਗਾ।
ਮੈਂ ਵੀ ਜਾਊਂਗਾ, ਮੈਂ ਵੀ ਜਾਊਂਗਾ।
ਇਹਨੂੰ ਚਾਅ ਚੜਿਆ ਅੱਜ ਨਾ, ਮੇਰੀਆਂ ਸ਼ਿਕਾਇਤਾਂ ਲਾਊਗਾ ਦੀਦੀ ਨੂੰ ਖੂਬ, ਮਿਰਚ ਮਸਾਲੇ ਭਰ ਭਰ ਕੇ ਬਿਨਾਂ ਮਤਲਬ ਤੋਂ। ਰੋਬ ਮੇਰੇ ਤੇ ਪਾਉਂਦਾ ਸੀ ਤੇ ਬੁਰਸ਼ ਕਰ ਰਿਹਾ ਏ। ਉਹ ਕਦੋਂ ਜਾਊਗਾ ਆਟੋ? ਕਦੋਂ ਲੈਣ ਜਾਣਾ ਅੰਮ੍ਰਿਤ?
ਚੱਲਿਆ।
ਅੱਛਾ, ਤੇ ਚਲੋ ਆਪਾਂ ਫਿਰ ਆਪਣਾ ਕੰਮ ਨਿਬੇੜ ਲਈਏ ਛੇਤੀ ਛੇਤੀ, ਫਿਰ ਨਹਾਉਣਾ ਧੋਣਾ ਹੈ। ਉਹਨਾਂ ਦੇ ਆਉਣ ਤੋਂ ਪਹਿਲਾਂ ਆਪਾਂ ਫ੍ਰੀ ਹੋ ਜਾਂਦੇ ਹਾਂ। ਥੋੜ੍ਹੀ ਦੇਰ ਪਹਿਲਾਂ ਆਪਾਂ ਕੱਢੀ ਧਾਰ ਤੇ ਬਛੜੇ ਨੂੰ ਬਾਹਰ ਕੱਢ ਦਈਏ ਤੇ ਆਹ ਸਾਰੀ ਸਾਫ਼ ਸਫਾਈ ਕਰ ਦਈਏ ਆਪਾਂ, ਗੋਹਾ ਗੋਹਾ ਚੁੱਕ ਕੇ। ਗਾਈ ਖਾ ਰਹੀ ਪੱਠੇ ਤੇ ਸਾਰੇ ਥੱਲੇ ਕਰਤੇ ਇਹਨੇ, ਚੁੱਕਦਾ ਸਾਰੇ ਸਾਫ਼ ਸਫਾਈ ਕਰਦਾ। ਤੇ ਹੁਣ ਨੌ ਕੁ ਵੱਜ ਚੁੱਕੇ ਨੇ ਤੇ ਅੰਮ੍ਰਿਤ ਚਲੇ ਗਿਆ ਆਟੋ 'ਚ ਬਹਿ ਕੇ। ਉਹ ਆਟੋ ਬੁੱਕ ਕਰਾ ਲਿਆ ਸੀ ਨਾ, ਸੱਦ ਲਿਆ ਸੀ ਤੇ ਹੁਣ ਆਉਣ ਵਾਲੇ ਹੋਣੇ ਦੀਦੀ ਹੁਣੀ, ਪਲੀਏ ਸ਼ਹਿਰ ਤੋਂ ਲੈ ਕੇ ਆਉਣਗੇ ਉਹਨਾਂ ਨੂੰ ਸਮਾਨ ਸਮੂਨ ਨਾਲ। ਤੇ ਆਪਾਂ ਇੱਧਰ ਸ- ਕਰਤੀ ਸਾਫ਼ ਸਫਾਈ, ਗੋਹਾ ਗੋਹਾ ਚੁੱਕਤਾ ਸੀ ਤੇ ਗਾਈ ਅਜੇ ਖਾ ਰਹੀ ਤੂੜੀ, ਮੈਂ ਕੱਢਦਾ ਬਾਹਰ ਹੁਣੇ ਪਾਣੀ ਡਾ ਕੇ। ਤੇ ਮੈਂ ਵੀ ਨਹਾਉਣ ਲੱਗਾ ਹੁਣ, ਨੌ ਵੱਜਣ ਵਾਲੇ ਨੇ। ਇੱਧਰ ਆਪਾਂ ਨਹਾ ਨੂਹ ਲਿਆ ਸੀ, ਫਿਰ ਪੀਣ ਲੱਗੇ ਚਾਹ। ਹਾਂਜੀ, ਤੇ ਨਹਾ ਧੋ ਕੇ ਚਾਹ ਪੀ ਕੇ ਮੈਂ ਇੱਥੇ ਛੱਤ 'ਤੇ ਟਹਿਲ ਰਿਹਾ ਸੀ ਤੇ ਉਡੀਕ ਕਰ ਰਿਹਾ ਏ, ਆਉਂਦੇ ਹੋਣੇ ਆ ਬਸ, ਸ਼ਹਿਰ ਪਹੁੰਚ ਚੁੱਕੇ ਆ। ਅੰਮ੍ਰਿਤ ਨੂੰ ਫੋਨ ਲਾਇਆ ਸੀ ਥੋੜ੍ਹੀ ਦੇਰ ਪਹਿਲਾਂ। ਤੇ ਅੱਜ ਉਹ ਪਰੇ ਖੇਤ 'ਚ ਬੀਜਿਆ ਜਾ ਰਿਹਾ ਗੰਨਾ। ਇੱਥੇ ਡਾਹ ਲਈ ਆਪਾਂ ਕੁਰਸੀ ਛਾਵੇਂ ਜੀ ਥੋੜ੍ਹੀ, ਧੁੱਪ ਵੀ ਬਹੁਤ ਚੁੱਭਦੀ ਹੁਣ, ਤਿੱਖੀ ਹੁੰਦੀ ਧੁੱਪ। ਚਲੋ ਕਰਦੇ ਫਿਰ ਉਡੀਕ ਉਹਨਾਂ ਦੀ। ਪੰਦਰਾਂ ਸੋਲਾਂ ਦਿਨਾਂ ਬਾਅਦ ਅੱਜ ਆ ਰਹੇ ਪੰਜਾਬ ਤੋਂ ਘੁੰਮ ਘੁੰਮ ਕੇ, ਚਲੋ ਵਧੀਆ ਹੈ। ਇਸੇ ਬਹਾਨੇ ਦੀਦੀ ਵੀ ਚਲੋ ਹੋ ਆਈ ਪਰਵਿੰਦਰ ਦੇ ਬਹਾਨੇ। ਖਾਲੀ ਖਾਲੀ ਜਿਹਾ ਲੱਗਦਾ ਸੀ ਘਰ ਤੇ ਹੁਣ ਭਰ ਜਾਣਾ ਪੂਰਾ ਪਰਿਵਾਰ ਇਹਨਾਂ ਦਾ। ਤੇ ਮੈਂ ਵੀ ਫਿਰ ਦੇਖਦਾ ਹਾਂ ਫਿਰ ਆਪਣੇ ਘਰੇ ਵੀ ਹੁਣ ਜਾਵਾਂ ਚਲੋ। ਤੇ ਉਹਨੇ ਦਿਨ ਆਇਆ ਸੀ ਦੀਦੀ ਘਰੇ, ਤੇ ਹੁਣ ਆਪਾਂ ਜਾਵਾਂਗੇ ਆਪਣੇ ਘਰੇ ਤੇ ਵੇਖਦੇ ਹਾਂ ਜਾ ਕੇ ਸਬਜ਼ੀਆਂ ਸੁਬਜ਼ੀਆਂ ਵੀ ਬੀਜਣੀਆਂ ਯਾਰ, ਬਹੁਤ ਲੇਟ ਹੋ ਗਿਆ ਹੈ। ਤੇ ਬੀਜ ਲੈ ਜਾਊਂਗਾ ਸ਼ਹਿਰ ਤੋਂ, ਕੱਲ੍ਹ ਤੱਕ ਚੱਲ ਜੂੰਗਾ, ਦੇਖਦਾ ਹਾਂ। ਆ ਗਏ ਨੇ ਉਹ, ਤੇ ਦੀਦੀ ਹੁਣਾਂ ਦੇ ਆਉਣ ਦੇ ਚਾਅ 'ਚ ਮੈਂ ਅੱਗੇ ਵੀਡੀਓ ਬਣਾ ਹੀ ਨਹੀਂ ਪਾਇਆ। ਤੇ ਇੱਥੇ ਪਰਵਿੰਦਰ ਥੋੜ੍ਹੀ ਦੇਰ ਬਾਅਦ ਕਹਿੰਦਾ ਵੀ ਚਲੋ ਸ਼ਹਿਰ ਚੱਲਦੇ ਹਾਂ, ਤੇ ਕਹਿੰਦੇ ਤਿਆਰੀ ਕਰ ਲਓ ਮਾਮਾ ਜੀ। ਤੇ ਅਸੀਂ ਹੁਣ ਸ਼ਹਿਰ ਆ ਗਏ ਸੀ ਇੱਥੇ ਆਪਣੇ ਪਲੀਏ, ਤੇ ਅਸੀਂ ਕੱਪੜਿਆਂ ਦੀ ਸ਼ੋਪ 'ਤੇ ਆ ਗਏ ਸੀ। ਪਰਵਿੰਦਰ ਨੇ ਲੈਣੇ ਸੀ ਅੰਮ੍ਰਿਤ ਵਾਸਤੇ ਇੱਕ ਜੋੜਾ ਕੱਪੜਿਆਂ ਦਾ, ਤੇ ਮੈਨੂੰ ਕਹਿੰਦਾ ਵੀ ਤੁਸੀਂ ਵੀ ਲੈ ਲਓ ਮਾਮਾ ਜੀ, ਕਿਉਂਕਿ ਮੈਂ ਵੀ ਲੈਣੇ ਸੀ। ਤੇ ਮੈਂ ਅਜੇ ਭੂਆ ਜੀ ਨੂੰ ਘਰੇ ਪੁੱਛਿਆ ਨਹੀਂ ਸੀ, ਤੇ ਮੈਂ ਕਿਹਾ ਮੈਂ ਫੇਰ ਲੈ ਲੂੰਗਾ। ਕਹਿੰਦੇ ਨਹੀਂ, ਆਏ ਤੇ ਲੈ ਲਓ। ਫਿਰ ਮੈਂ ਸੋਚਿਆ ਚਲੋ ਆਪਾਂ ਵੀ ਇੱਕ ਜੋੜਾ ਲੈ ਲੈਂਦੇ ਕੱਪੜਿਆਂ ਦਾ, ਕਿਉਂਕਿ ਹੋਲੇ ਮਹੱਲੇ ਦਾ ਮੇਲਾ ਵੀ ਆਉਣ ਵਾਲਾ ਏ। ਇੱਕ ਆਹ ਟੀ ਸ਼ਰਟ ਹੈ ਮੇਰੀ ਅਤੇ ਅੰਮ੍ਰਿਤ ਦੀ, ਪਰਵਿੰਦਰ ਹੁਣੀ ਲੈ ਕੇ ਆਏ ਆ ਪੰਜਾਬ ਤੋਂ। ਅਤੇ ਆਹ ਸ਼ੂਜ਼ ਹੈ ਮੈਨੂੰ ਪਰਵਿੰਦਰ ਨੇ ਲੈ ਕੇ ਦਿੱਤੇ ਆਪਣੇ ਵੱਲੋਂ। ਮੈਂ ਤਾਂ ਕਿਹਾ ਸੀ ਰਹਿਣ ਦੇ, ਕਹਿੰਦਾ ਨਹੀਂ ਨਹੀਂ ਮੈਂ ਲਿਆ ਕੇ ਦੇਣੇ ਤੁਹਾਨੂੰ ਮਾਮਾ ਜੀ, ਕਿਉਂਕਿ ਇੰਗਲੈਂਡ ਤੋਂ ਆਇਆ ਅਤੇ ਕਹਿੰਦਾ ਮੈਂ ਤੁਹਾਨੂੰ ਕੁਛ ਲੈ ਕੇ ਨਹੀਂ ਦਿੱਤਾ। ਫਿਰ ਮੈਂ ਇੱਕ ਸ਼ਰਟ ਅਤੇ ਜੀਨ ਅਤੇ ਲੋਅਰ ਲੈ ਲਿਆ ਅਤੇ ਪਰਵਿੰਦਰ ਨੇ ਪਸੰਦ ਕਰਵਾ ਕੇ ਦਿੱਤਾ ਹੈ। ਇਹਦੀ ਚੁਆਇਸ ਤਾਂ ਬਾਕਮਾਲ ਹੈ। ਅਤੇ ਅੱਜ ਆਪਾਂ ਨੂੰ ਕੱਪੜੇ ਮਿਲ ਗਏ ਨਵੇਂ ਅਤੇ ਸ਼ੂਜ਼ ਮਿਲ ਗਏ ਅਤੇ ਬਹੁਤ ਖੁਸ਼ੀ ਹੋ ਰਹੀ, ਬਹੁਤ ਚੰਗਾ ਲੱਗ ਰਿਹਾ ਹੈ। ਅਤੇ ਸ਼ਹਿਰੋਂ ਆ ਕੇ ਘਰੇ ਆ ਕੇ ਅਸੀਂ ਰੋਟੀ ਰੂਟੀ ਖਾ ਕੇ ਅਤੇ ਫਿਰ ਇੱਧਰ ਆ ਗਏ ਸੀ। ਪਰਵਿੰਦਰ ਕਹਿੰਦਾ ਇੱਧਰ ਰਾਧੇ ਅੰਕਲ ਨੂੰ ਮਿਲਣਾ ਹੈ ਇਹਨਾਂ ਦੇ ਨੋਨ 'ਚ, ਅਤੇ ਅਸੀਂ ਇੱਥੇ ਘੁੰਮ ਰਹੇ ਹਾਂ, ਬਹੁਤ ਸੋਹਣੀ ਜਗ੍ਹਾ ਹੈ।
खरगोश।
हाँ, हाँ, बच्चे सयाने भी हैं सर।
बच्चे हैं ना अभी, बाहर नहीं निकलते।
ਇਹ ਇਹਨਾਂ ਦੇ ਘਰ ਦੇ ਥੋੜ੍ਹੀ ਜਿਹੀ ਅਗਾਂਹ ਜਗ੍ਹਾ ਇਹ ਹਰੀ ਸਾਹਿਬ ਦੀ ਕੋਠੀ ਹੈ, ਅਤੇ ਇੱਥੇ ਅੰਕਲ ਜਿਵੇਂ ਇੱਥੇ ਜੋਬ ਕਰਦੇ ਨੇ, ਅਤੇ ਬਹੁਤ ਵਧੀਆ ਇੱਥੇ ਮਤਲਬ ਮਾਹੌਲ ਹੈ, ਬਾਗ ਬਾਗ ਹੈ ਸਾਰੇ ਪਾਸੇ। ਅਸੀਂ ਘੁੰਮ ਰਹੇ ਹਾਂ ਇੱਧਰ ਹੀ, ਅਤੇ ਮੈਂ ਛੋਟੇ ਛੋਟੇ ਇੱਥੇ ਕਲਿੱਪਸ ਬਣਾ ਲਏ ਸੀ ਵੀਡੀਓ। ਅਤੇ ਇੱਧਰ ਅਸੀਂ ਆ ਗਏ ਸੀ ਅਤੇ ਸਬਜ਼ੀ ਵਗੈਰਾ ਦੇਖ ਰਹੇ ਹਾਂ, ਬਹੁਤ ਸਬਜ਼ੀ ਬੀਜੀ ਹੋਈ ਹੈ ਇੱਥੇ। ਬਸ ਇੱਥੇ ਨੌਕਰ ਚਾਕਰ ਹੀ ਇਹਨਾਂ ਦੇ ਜਿਵੇਂ ਰਹਿੰਦੇ ਆ, ਅਤੇ ਜਿਹੜੇ ਸਾਹਿਬ ਇੱਥੋਂ ਦੇ ਜਿਹੜੇ ਮਾਲਿਕ ਹੈ ਪੰਜਾਬੀ ਨੇ, ਬਹੁਤ ਤਗੜੇ ਆ, ਜਿਵੇਂ ਉਹ ਜ਼ਿਆਦਾਤਰ ਫੋਰਨ 'ਚ ਹੀ ਰਹਿੰਦੇ ਨੇ ਆਪਣੀ ਫੈਮਿਲੀ ਨਾਲ।
लहसुन कितना लगा है? ये कौन सी चीज? अरे वाह।
ਅਤੇ ਆਹ ਸੈਲਡ ਜਿਹਾ ਬੀਜਿਆ ਹੋਇਆ ਏ, ਅਤੇ ਉਹ ਮੈਂ ਦੇਖ ਰਿਹਾ ਸੀ ਖਾ ਕੇ। ਅਤੇ ਬਹੁਤ ਸੋਹਣੇ ਸੋਹਣੇ ਤਰ੍ਹਾਂ ਤਰ੍ਹਾਂ ਦੇ ਫੁੱਲ ਫੁੱਲ ਬੂਟੇ ਨੇ ਇੱਥੇ ਬੀਜੇ ਹੋਏ, ਅਤੇ ਬਹੁਤ ਹਰਿਆਲੀ, ਬਹੁਤ ਵਧੀਆ ਵਿਊ ਲੱਗਦਾ ਪਿਆ ਇੱਥੇ। ਮਤਲਬ ਇੱਕ ਹਿਸਾਬ ਨਾਲ ਸਕੂਨ ਹੈ, ਕਿਉਂਕਿ ਬਾਗ ਹੈ ਚਾਰੋਂ ਪਾਸੇ, ਅੰਬਾਂ ਦੇ ਬਾਗ ਹੈ, ਅਤੇ ਅੰਬਾਂ ਦੇ ਬਾਗ ਭਰੇ ਪਏ ਬੂਰ ਨਾਲ। ਅਤੇ ਫਿਰ ਅਸੀਂ ਇੱਧਰ ਆ ਗਏ, ਇੱਧਰ ਪਰਵਿੰਦਰ ਹੁਣਾਂ ਦਾ ਪੁਰਾਣਾ ਘਰ ਹੈ ਜਿੱਥੇ ਇਹਨਾਂ ਦਾ ਬਚਪਨ ਬੀਤਿਆ ਏ। ਅੱਠ ਨੌ ਸਾਲ ਪਹਿਲਾਂ ਪਰਵਿੰਦਰ ਕਾ ਇਹ ਘਰ ਹੀ ਇਹਨਾਂ ਦਾ, ਇੱਥੇ ਜਨਮ ਹੋਇਆ ਹੈ। ਪਰਵਿੰਦਰ ਦੇ ਦਾਦਾ ਜੀ ਇੱਕ ਰਿਟਾਇਰਡ ਫੌਜੀ ਸਨ। ਰਿਟਾਇਰਡ ਹੋਣ ਤੋਂ ਬਾਅਦ ਇੱਥੋਂ ਦੇ ਮੈਨੇਜਰ ਸਨ ਇਸ ਜਗ੍ਹਾ 'ਤੇ ਹਰੀ ਸਾਹਿਬ ਕੇ, ਜਿਵੇਂ ਕਿ ਸਾਰਾ ਕੁਛ ਮੈਨੇਜ ਕਰਦੇ ਸੀ, ਸਾਰੀ ਖੇਤੀਬਾੜੀ, ਸਾਰਾ ਕਾਰੋਬਾਰ ਜਿਵੇਂ ਮੈਨੇਜ ਕਰਦੇ ਸੀ।
ਆਹ ਕੰਧ ਹੀ ਨਾ ਇੱਥੇ।
ਉਹ ਤਾਂ ਜ਼ਿਆਦਾਤਰ ਬਾਹਰ ਹੀ ਰਹਿੰਦੇ ਸੀ ਸਾਹਿਬ ਵਗੈਰਾ, ਕਦੇ ਕਦੇ ਆਉਂਦੇ ਹੀ ਹੁੰਦੇ ਸੀ, ਅਤੇ ਤਾਂ ਕਰਕੇ ਇੱਥੇ ਰਹਿੰਦੇ ਸੀ। ਅਤੇ ਉਸ ਤੋਂ ਬਾਅਦ ਫਿਰ ਮਾਸੜ ਜੀ ਖਤਮ ਹੋ ਗਏ ਸੀ ਅਤੇ ਇਹਨਾਂ ਦੇ ਪਾਪਾ ਵੀ ਖਤਮ ਹੋ ਗਏ ਸੀ, ਭਾਜੀ ਮੇਰੇ।
ਆਹ ਰਸੋਈ, ਉਹ ਤੁਹਾਡਾ ਕਮਰਾ ਪਰੇ।
ਅਤੇ ਉਸ ਤੋਂ ਬਾਅਦ ਇਹਨਾਂ ਦੀ ਦਾਦੀ ਜੀ ਨੇ ਦੂਸਰੀ ਜਗ੍ਹਾ ਜਗ੍ਹਾ ਲੈ ਕੇ ਅਤੇ ਉੱਥੇ ਨਵਾਂ ਘਰ ਬਣਾਇਆ ਸੀ।
ਆਹ ਤੇਰੇ ਦਾਦੀ ਦਾ ਕਮਰਾ।
ਮੈਂ ਵੀ ਛੋਟਾ ਹੁੰਦਾ ਬਹੁਤ ਆਉਂਦਾ ਹੁੰਦਾ ਸੀ, ਇਹ ਵੀ ਛੋਟੇ ਛੋਟੇ ਹੁੰਦੇ ਰਹੇ ਸੀ। ਇੱਥੇ ਬਹੁਤ ਯਾਦਾਂ ਜੁੜੀਆਂ, ਕਿਉਂਕਿ ਦੀਦੀ ਘਰੇ ਮੈਂ ਬਹੁਤ ਆਉਂਦਾ ਹੁੰਦਾ ਸੀ ਪਹਿਲੇ, ਅਤੇ ਇੱਥੇ ਹੀ ਮੈਂ ਘੁਮਾਉਣ ਘੁਮਾਉਣ ਖੜ੍ਹਦਾ ਹੁੰਦਾ ਸੀ ਛੋਟੇ ਛੋਟੇ ਸੀ ਜਦੋਂ। ਇਹ ਬਹੁਤ ਇੱਥੇ ਯਾਦਾਂ ਜੁੜੀਆਂ ਇਸ ਘਰ ਦੇ ਨਾਲ, ਅਤੇ ਅੱਜ ਇੰਨੇ ਸਾਲਾਂ ਬਾਅਦ ਦੇਖ ਕੇ ਬਹੁਤ ਚੰਗਾ ਲੱਗ ਰਿਹਾ ਹੈ।
ਤੇ ਫਿਰ ਅਸੀਂ ਘਰੇ ਆ ਗਏ ਸੀ ਤੇ ਹੁਣ ਸ਼ਾਮ ਦੇ ਛੇ ਕੁ ਵੱਜ ਚੁੱਕੇ ਨੇ ਤੇ ਅਸੀਂ ਫੇਰ ਚੱਲੇ ਹਾਂ ਸ਼ਹਿਰ। ਦੀਦੀ, ਮੈਂ, ਪਰਵਿੰਦਰ ਤੇ ਅੰਮ੍ਰਿਤ, ਅਸੀਂ ਸਾਰੇ ਜਣੇ ਚੱਲੇ ਹਾਂ ਕਿਉਂਕਿ ਇਹਨਾਂ ਦੀ ਇੱਕ ਭੂਆ ਦਾ ਮੁੰਡਾ ਨਾ ਅੱਜ ਚੱਲਿਆ ਬਾਹਰ, ਇਟਲੀ ਚੱਲਿਆ ਏ ਤੇ ਉਹਨੇ ਇੱਧਰ ਸ਼ਹਿਰ ਆਉਣਾ ਸੀ ਤੇ ਉਸ ਨੂੰ ਮਿਲਣ ਚੱਲੇ ਹਾਂ ਅਸੀਂ। ਤੇ ਪਰਵਿੰਦਰ ਹੁਣੀ ਪੰਜਾਬ ਗਏ ਸੀ, ਤਾਂ ਕਰਕੇ ਫਿਰ ਇਹਨਾਂ ਕੋਲ ਜਾ ਨਹੀਂ ਹੋਇਆ ਇਹਨਾਂ ਦੇ ਘਰੇ, ਤੇ ਉਹ ਇੱਧਰ ਸ਼ਹਿਰ ਉਹਨੇ ਆਉਣਾ ਸੀ ਤੇ ਕਹਿੰਦੇ ਵੀ ਚਲੋ ਮਿਲ ਲੈਂਦੇ ਹਾਂ। ਤੇ ਅਸੀਂ ਪਹੁੰਚ ਚੁੱਕੇ ਹਾਂ ਆਪਣੇ ਸ਼ਹਿਰ ਪਲੀਏ ਤੇ ਇਹ ਕਹਿੰਦੇ ਕੁਛ ਖਾਣਾ ਖਾ ਪੀ ਲੈਂਦੇ ਹਾਂ ਤੇ ਇੱਥੇ ਆ ਗਏ ਸੀ, ਦਹੀਂ ਭੱਲੇ ਖਾਣ ਲੱਗ ਗਏ ਅਸੀਂ। ਤੇ ਇੱਧਰ ਉਹ ਵੀ ਆ ਚੁੱਕੇ ਸੀ ਤੇ ਇੱਥੇ ਆਪਾਂ ਮਿਲ ਲਿਆ ਸੀ ਮੁੰਡੇ ਨੂੰ ਤੇ ਉਹਨਾਂ ਦੀ ਫੈਮਿਲੀ ਵਗੈਰਾ ਏ ਤੇ ਹੁਣ ਉਹ ਚੱਲ ਜਾਣਗੇ ਆਪਣਾ, ਕਿਉਂਕਿ ਉਹਨਾਂ ਦੀ ਫਲਾਈਟ ਹੈ ਕੱਲ੍ਹ ਦੀ ਤੇ ਉਹ ਦਿੱਲੀ ਚੱਲੇ ਆ ਤੇ ਆਪਾਂ ਉਹਨਾਂ ਨੂੰ ਮਿਲ ਕੇ ਤੇ ਹੁਣ ਘਰੇ ਵਾਪਸ ਜਾਂਦੇ ਹਾਂ। ਤੇ ਅਸੀਂ ਘਰੇ ਆ ਚੁੱਕੇ ਹਾਂ ਹੁਣ ਤੇ ਸਾਢੇ ਕੁ ਅੱਠ ਵਜੇ ਦਾ ਟਾਈਮ ਹੋ ਚੁੱਕਿਆ ਸੀ ਰਾਤ ਦਾ ਤੇ ਮਾਸੀ ਜੀ ਹੀ ਘਰੇ ਇਕੱਲੇ। ਠੀਕ ਹੈ ਜੀ, ਇਸ ਦੇ ਨਾਲ ਹੀ ਵਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ। ਵਲੌਗ ਚੰਗਾ ਲੱਗਾ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਮਿਲਦੇ ਹਾਂ ਨਵੇਂ ਵਲੌਗ 'ਚ। ਪੂਰਾ ਵਲੌਗ ਦੇਖਣ ਲਈ ਧੰਨਵਾਦ ਜੀ।